ਇਹ ਆਪਣਾ ਟਾਇਲ ਤੱਕਰ ਜੀ 18-20 ਲੱਖ ਰੁਪਏ ਲੱਗ ਗਿਆ ਜੀ।
ਜਾਂਦੇ ਆਉਂਦੇ ਆ ਬਾਹਰ ਅੰਦਰ।
ਹਾਂਜੀ ਬਾਈ।
ਇਹਨਾਂ ਨੇ ਸਾਨੂੰ ਗੋਰੇ ਦੇ ਦੱਸ ਪਾਈ ਰਾਮਪੁਰੇ ਵਾਲੇ ਦੀ।
ਆਪਾਂ ਮਤਲਬ ਕਿ ਖਰਚੇ ਦੀ ਬਚਤ ਕਰਦੇ ਆ, ਉਹ ਮਤਲਬ ਕਿ ਥੱਲੇ ਫਰਸ਼ਾਂ ਦੇ ਲੈਵਲ ਤੋਂ ਆ ਜਾਂਦੀ ਹੈ ਜੀ।
ਤੇ ਕੋਈ ਜਿਵੇਂ ਆਪਾਂ ਹੁਣ ਹੋਰ ਦੁਕਾਨ ਤੋਂ ਟਾਇਲ ਲੈ ਕੇ ਆਵਾਂਗੇ ਵੱਟ, ਉਹਦੇ ਵਿੱਚ 2x4 ਦੇ ਵਿੱਚ ਬਹੁਤ ਜ਼ਿਆਦਾ ਵੱਟ ਆਉਂਦਾ।
ਠੀਕ ਹੈ ਬਾਈ, ਠੀਕ ਹੈ।
ਹਾਂਜੀ, ਜਿਹੜੀ ਇਹ ਟਾਇਲ ਆ, ਇਹ ਸਾਨੂੰ ਬਹੁਤ ਵਧੀਆ ਲੱਗਦੀ ਹੈ ਵੀ ਲਾਉਣ 'ਚ।
ਠੀਕ ਹੈ।
ਤੇ ਜਮਾਂ ਇਹਨੂੰ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਕੋਠੀ ਲੱਗੀ ਨੂੰ ਜੀ।
ਅੱਛਾ ਜੀ।
ਤੇ ਸਾਲ ਡੇਢ ਸਾਲ ਦੇ ਵਿੱਚ ਟਾਇਲ ਦੱਸ ਦਿੰਦੀ ਹੈ ਵੀ ਇਸ ਕੀ ਆ ਟਾਇਲ।
ਠੀਕ ਹੈ ਬਾਈ।
ਆਹ ਦੇਖੋ ਜੀ, ਉਵੇਂ ਸ਼ਾਈਨਿੰਗ ਪਈ।
ਨਹੀਂ ਬਾਈ, ਉਵੇਂ ਸ਼ਾਈਨਿੰਗ ਹੈ, ਸਹੀ ਗੱਲ ਹੈ। ਹਾਂ ਬਾਈ, ਉਹ ਲੱਗਦਾ ਨਾ ਜਿਵੇਂ ਕਿ ਪੱਥਰ ਲੱਗਿਆ ਹੁੰਦਾ ਦੂਜਾ।
ਵੀ ਪੱਥਰ ਲੱਗਿਆ ਦੂਰੋਂ। ਆ ਰੇਸ਼ੇ ਦੇ ਹਿਸਾਬ ਨਾਲ।
ਹਾਂ ਹਾਂ, ਹੈਗੀ ਆ ਦੋਸਤੋ, ਟਾਇਲ ਹੈਗੀ, ਟਾਇਲ ਲੱਗੀ ਹੈ, ਟਾਇਲ ਦਾ ਡਿਜ਼ਾਈਨ ਹੈ, ਜਿਹੜੇ ਰੇਸ਼ੇ ਵਗੈਰਾ ਨੇ ਉਹ ਇਦਾਂ ਲੱਗਦਾ ਜਿਵੇਂ ਮਾਰਬਲ ਲੱਗਿਆ ਹੁੰਦਾ। ਦੋਸਤੋ, ਜੇ ਆਪਾਂ ਕੋਠੀ ਦੇ ਖਰਚਿਆਂ ਦੀ ਗੱਲ ਕਰੀਏ, ਜਿੱਥੋਂ ਕੋਠੀ ਦਾ ਖਰਚਾ ਜ਼ਿਆਦਾ ਵੀ ਹੋ ਸਕਦਾ ਤੇ ਜਿੱਥੋਂ ਕੋਠੀ ਦਾ ਖਰਚਾ ਘੱਟ ਵੀ ਸਕਦਾ, ਆਪਾਂ ਉਹਨਾਂ ਗੱਲਾਂ ਤੇ ਅੱਜ ਗੱਲਬਾਤ ਕਰਾਂਗੇ। ਬਾਈ ਹੋਰੀ ਆਪਣੇ ਨਾਲ ਨੇਗੇ, ਠੇਕੇਦਾਰ ਭਰਾ ਵੀ ਨਾਲ ਨੇ, ਕੋਠੀ ਦੇ ਮਾਲਕ ਵੀ ਆਪਣੇ ਨਾਲ ਨੇ। ਤੇ ਬਾਈ ਦਾ ਪੱਥਰ ਦਾ, ਜਿੰਨਾ ਕਿਤੇ ਪੱਥਰ ਦਾ ਕੰਮ ਹੋਇਆ, ਲੱਕੜ ਦਾ ਕੰਮ ਹੋਇਆ, ਉਹ ਸਾਰੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਅੱਗੇ ਜਾ ਕੇ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ, ਜੇ ਆਪਾਂ ਗੱਲ ਕਰੀਏ, ਤੁਹਾਡੀ ਕੋਠੀ ਆ ਨਾ ਇਹ, ਕਿੰਨਾ ਕੁ ਏਰੀਆ ਬਾਈ ਇਹ ਸਾਰਾ?
ਇਹ ਸਾਰਾ ਬਾਈ 1700 ਸਕੁਅਰ ਫੁੱਟ ਹੈ।
ਅੱਛਾ, 1700 ਸਕੁਅਰ ਫੁੱਟ ਆ ਬਾਈ, ਸਿੰਗਲ ਪੋਰਸ਼ਨ ਆ ਦੋਸਤੋ ਇਹ।
ਸਿੰਗਲ।
ਤੇ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ ਸਾਰੀ ਇਸ ਕੋਠੀ ਦੇ ਜਿੰਨਾ ਦਾ ਕੰਮ ਹੋਇਆ ਹੋਇਆ ਉਹ ਤੇ ਵੀ ਗੱਲ ਕਰਾਂਗੇ ਤੇ ਅੰਦਰ ਤੋਂ ਦਿਖਾਵਾਂਗੇ ਡਿਜ਼ਾਈਨ ਕਿੱਦਾਂ ਦਾ ਹੈ। ਤੇ ਬਾਈ ਹੋਰੀ ਨਾਲ ਨੇ, ਠੇਕੇਦਾਰ ਭਰਾ ਵੀ ਆਪਣੇ ਨਾਲ ਨੇ। ਬਾਈ, ਆਪਣਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਮੱਖਣ ਸਿੰਘ ਜੀ।
ਮੱਖਣ ਸਿੰਘ। ਹਾਂਜੀ। ਤੇ ਬਾਈ ਹੋਰੀ ਆਪਣੇ ਨਾਲ ਨੇ, ਇਹਨਾਂ ਨੇ ਇਹਦੇ ਚ ਕੰਮ ਕੀਤਾ ਜੀ ਪੱਥਰ ਦਾ।
ਪੱਥਰ।
ਠੀਕ ਹੈ ਬਾਈ, ਪੱਥਰ ਦਾ ਕੰਮ ਬਾਈ ਹੋਰਾਂ ਦਾ ਹੈਗਾ। ਤੇ ਆਪਣਾ ਵੀ ਨਾਮ ਜ਼ਰੂਰ ਦੱਸੋ ਬਾਈ ਉੱਚੀ। ਹਾਂਜੀ, ਮਣੀ ਸਿੰਘ। ਠੀਕ ਹੈ ਬਾਈ। ਤੇ ਬਾਈ, ਆਪਾਂ ਅੰਦਰ ਚੱਲਦੇ ਹਾਂ, ਡਿਜ਼ਾਈਨ ਆਪਾਂ ਨਾਲ ਦੀ ਨਾਲ ਦਿਖਾਉਣੇ ਆ, ਸਾਰੀ ਗੱਲਬਾਤ ਆਪਾਂ ਅੰਦਰ ਚੱਲ ਕੇ ਕਰਾਂਗੇ। ਠੀਕ ਹੈ। ਤੇ ਦੋਸਤੋ, ਪੋਰਚ ਵਿੱਚ ਆਪਾਂ ਖੜੇ ਸੀ, ਸਿੰਗਲ ਪੋਰਸ਼ਨ ਦਾ ਬਹੁਤ ਸੋਹਣਾ ਡਿਜ਼ਾਈਨ ਆ। ਬਾਕੀ ਤੁਸੀਂ ਕਮੈਂਟ ਕਰਨੇ ਆ ਕਿੱਦਾਂ ਤੁਹਾਨੂੰ ਲੱਗਿਆ। ਇਹਦੀ ਗੱਲਬਾਤ ਆਪਾਂ ਸਾਰੀ ਕਰਾਂਗੇ ਜਿੰਨਾ ਵੀ ਆਪਣੇ ਇਹਦੇ 'ਚ ਕੰਮ ਹੋਇਆ ਹੋਇਆ। ਆਪਾਂ ਮੇਨ ਗੇਟ ਦੇ ਵਿੱਚੋਂ ਲੌਬੀ ਦੇ ਵਿੱਚ ਐਂਟਰ ਹੋਏ ਆ ਜੀ। ਬਾਈ ਹੋਰੀ ਆਪਣੇ ਨਾਲ। ਤੇ ਬਾਈ, ਇਹਦੇ 'ਚ ਮਟੀਰੀਅਲ ਦੱਸਿਓ ਆਪਾਂ ਕਿਹੜਾ ਕਿਹੜਾ ਵਰਤਿਆ ਜਦੋਂ ਆਪਾਂ ਕੋਠੀ ਬਣਾਈ ਹੈ।
ਇਹਦੇ ਨਾਲ ਜੀ ਆਪਾਂ ਅਲਟਰਾਟੈਕ ਦਾ ਸਾਰਾ ਸੀਮੈਂਟ ਲਾਇਆ ਜੀ, ਵਧੀਆ ਕੰਪਨੀ ਦਾ।
ਠੀਕ ਹੈ ਜੀ।
ਤੇ 53 ਗ੍ਰੇਡ ਸਾਰਾ ਸੀਮੈਂਟ ਸੀਗਾ।
ਠੀਕ ਹੈ ਜੀ।
ਜੋ ਆਪਾਂ ਸੱਤ ਸੀਮੈਂਟ ਪਾਇਆ, ਅਲਟਰਾਟੈਕ ਵੈਦਰ ਪਾਇਆ ਜੀ।
ਅਲਟਰਾਟੈਕ ਵੈਦਰ।
ਹਾਂਜੀ ਹਾਂਜੀ।
ਵਾਟਰਪ੍ਰੂਫ।
ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਤੇੜ ਵਗੈਰਾ ਦੀ ਬਚਤ ਰਹਿੰਦੀ ਹੈ ਬਾਈ?
ਉਹਦੇ ਨਾਲ ਸਲਾਬ ਸਰੋ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਬਾਈ, ਜੇ ਸਰੀਏ ਦੀ ਗੱਲ ਕਰੀਏ?
ਸਰੀਆ ਆਪਾਂ ਇਹਦੇ ਵਿੱਚ ਕਾਮਧੇਨੂ ਦਾ ਨੈਕਸਟ ਕੰਪਨੀ ਦਾ ਪਾਇਆ ਜੀ।
ਕਾਮਧੇਨੂ ਦਾ।
ਹਾਂਜੀ ਹਾਂਜੀ।
ਵੀ ਕਹਿਣ ਦਾ ਮਤਲਬ ਚੰਗਾ ਮਟੀਰੀਅਲ ਲਾਇਆ।
ਵਧੀਆ ਵਧੀਆ ਸਰੀਆ।
ਇੱਟ ਬਾਈ ਸਾਰੀ ਇੱਕ ਨੰਬਰ ਵਰਤੀ ਹੈ?
ਇੱਟ ਇੱਕ ਨੰਬਰ ਹੈ ਸਾਰੀ ਜੀ, A to Z ਵਧੀਆ।
ਤੇ ਬਾਈ, ਆਪਾਂ ਉਸ ਤੋਂ ਬਾਅਦ ਨਾ ਇੱਕ ਇਹ ਚੀਜ਼ ਹੁੰਦੀ ਆ ਨਾ, ਤੁਸੀਂ ਤਾਂ ਠੇਕੇਦਾਰ ਹੋ, ਤੁਸੀਂ ਤਾਂ ਰੋਜ਼ ਕੋਠੀਆਂ ਬਣਾਉਂਦੇ ਹੋ।
ਹਾਂਜੀ।
ਜਿਹੜਾ ਇੱਥੋਂ ਤੱਕ ਘਰ ਹੁੰਦਾ ਆਪਾਂ ਬਣਾਉਂਦੇ ਆ ਮਕਾਨ, ਉਹ ਹੋ ਜਾਂਦਾ ਪਲਾਸਟਰ ਤੱਕ।
ਠੀਕ ਹੈ ਜੀ।
ਉਹਦਾ ਤਾਂ ਬਾਈ ਖਰਚਾ ਜਿਹੜਾ ਹੁੰਦਾ ਤੁਸੀਂ ਐਸਟੀਮੇਟ ਮਾਲਕ ਨੂੰ ਦੇ ਦਿੰਦੇ ਹੋ, ਹਨਾ?
ਹਾਂ, ਉਹ ਤਾਂ ਬਸ ਸੀਮਿਤ ਖਰਚਾ ਹੀ ਹੁੰਦਾ ਜੀ ਸਾਰਾ ਜੀ।
ਠੀਕ ਹੈ।
ਵਧੀਆ ਵਧੀਆ ਮਟੀਰੀਅਲ ਲਾ ਕੇ, ਨਾਲੇ ਜਿੱਥੇ ਕੋਈ ਆਪਾਂ ਮਤਲਬ ਕਿ ਖਰਚੇ ਦੀ ਬਚਤ ਕਰਦੇ ਆ, ਉਹ ਮਤਲਬ ਕਿ ਥੱਲੇ ਫਰਸ਼ਾਂ ਦੇ ਲੈਵਲ ਤੋਂ ਆ ਜਾਂਦੀ ਹੈ ਜੀ।
ਉਹ ਜਦੋਂ ਕਹਿਣ ਦਾ ਮਤਲਬ ਵੀ ਬਣ ਗਈ, ਪਲਾਸਟਰ ਹੋ ਗਈ।
ਪਲਾਸਟਰ ਹੋ ਗਿਆ।
ਤੇ ਉਸ ਤੋਂ ਬਾਅਦ ਜਿਹੜੇ ਕੰਮ ਹੋਣੇ ਆ, ਲੱਕੜ ਦਾ ਹੋਣਾ, ਪੱਥਰ ਦਾ ਹੋਣਾ, ਉਹਨਾਂ 'ਚ ਖਰਚੇ ਵੱਧ ਘੱਟ ਹੋਣੇ ਆ।
ਹਾਂ, ਲੱਕੜ ਪੱਥਰ ਦਾ। ਉਹਨਾਂ 'ਚ ਵੱਧ ਘੱਟ ਹੋ ਜਾਂਦਾ।
ਤੇ ਬਾਈ, ਆਪਾਂ ਮੰਨ ਕੇ ਚੱਲੋ ਬਾਈ ਹੋਰਾਂ ਨੇ ਦੱਸਿਆ ਵੀ ਕਿਹੜਾ ਕਿਹੜਾ ਮਟੀਰੀਅਲ ਲਾਇਆ ਹਨਾ, ਘਰ ਬਣ ਗਿਆ, ਪਲਾਸਟਰ ਹੋ ਗਿਆ ਹਨਾ। ਉਸ ਤੋਂ ਬਾਅਦ ਖਰਚਿਆਂ ਦੀ ਗੱਲ ਕਰੀਏ, ਤੁਸੀਂ ਅੱਗੇ ਪੱਥਰ ਦਾ ਜਦੋਂ ਸੋਚਿਆ ਤੇ ਉਦੋਂ ਫਿਰ ਪੱਥਰ ਦਾ ਤੁਸੀਂ ਕੀ ਮਹਿਸੂਸ ਸੋਚਿਆ, ਇਹਦੇ ਤੇ ਕਿੰਨਾ ਕੁ ਮਤਲਬ ਕਿ ਚਲੋ ਬਜਟ ਦੀ ਕਿਵੇਂ ਵੀ ਤੁਹਾਡਾ ਕੀ ਸਿਸਟਮ, ਜੇ ਆਪਾਂ ਇੰਨਾ ਕੁ ਪੈਸਾ ਲਾਉਣਾ ਇਹਦੇ ਤੇ ਕਿਹੜਾ ਪੱਥਰ ਲਾਉਣਾ, ਪੱਥਰ ਇਹਦੇ 'ਚ ਮਾਰਬਲ ਲਾਉਣਾ ਜਾਂ ਟਾਇਲ ਲਾਉਣੀ, ਉਹ ਆਪਾਂ ਸੋਚਦੇ ਹਾਂ ਨਾ, ਉਹਦੇ ਤੇ ਬਾਈ ਜ਼ਰੂਰ ਦੱਸਿਓ।
ਉਹਦੇ ਬਈ ਅਸੀਂ ਮਿਸਤਰੀ ਨਾਲ ਰਾਇ ਕਰੀ ਵੀ, ਹਾਂ ਠੇਕੇਦਾਰ ਨਾਲ, ਵੀ ਪੱਥਰ ਲਾਈਏ ਕਿ ਟੇਲ ਲਾਈਏ, ਵੀ ਇੰਨਾ ਕੁ ਆਪਾਂ ਖਰਚਾ ਹੈ, ਫਿਰ ਇਹਨਾਂ ਨੇ ਹਾਂ ਹਾਂਜੀ, ਇਹ ਫਿਰ ਜਾਂਦੇ ਆਉਂਦੇ ਆ ਬਾਹਰ ਅੰਦਰ, ਇਹਨਾਂ ਨੇ ਸਾਨੂੰ ਗੋਰੇ ਦਾ ਹੀ ਦੱਸ ਪਾਈ ਰਾਮਪੁਰੇ ਵਾਲੇ ਦੀ ਟੇਲ ਵਾਲੇ ਦੀ।
ਬਾਈ ਠੇਕੇਦਾਰ ਨਾਲ ਹੀ। ਠੀਕ ਹੈ ਬਾਈ। ਵੀ ਆਪਣਾ ਬਜਟ ਇੰਨਾ ਕੁ ਹੈ। ਠੀਕ ਹੈ। ਹਾਂਜੀ ਬਾਈ। ਠੀਕ ਹੈ ਜੀ, ਗੋਰਾ ਟਾਇਲ।
ਹਾਂਜੀ, ਫਿਰ ਅਸੀਂ ਉੱਥੇ ਗਏ, ਫਿਰ ਸਾਡੇ ਇਹ ਨਵਾਂ ਡਿਜ਼ਾਈਨ ਆਇਆ ਹੋਇਆ ਸੀ ਉਹਨਾਂ ਕੋਲੇ,
ਠੀਕ ਹੈ ਬਾਈ। ਤੇ ਵੀ ਹਾਂਜੀ, ਠੀਕ ਹੈ ਬਾਈ। ਤੇ ਬਾਈ ਬਾਹਰੋਂ ਵੀ ਐਲੀਵੇਸ਼ਨ ਦਿਖਾਓ, ਬਾਹਰੋਂ ਵੀ ਬਾਈ ਹੋਰਾਂ ਨੇ ਜਿਹੜਾ ਕਿ ਮੰਨ ਕੇ ਚੱਲੋ ਪੱਥਰ ਲੱਗਿਆ ਹੋਇਆ, ਸਾਰੀ ਆਪਾਂ ਗੱਲਬਾਤ ਕਰਦੇ ਹਾਂ।
ਉਹ ਆਂਦੇ ਵੀ ਇਹ ਨਵਾਂ ਡਿਜ਼ਾਈਨ ਆਇਆ ਹੋਇਆ ਹੈ, ਫਿਰ ਸਾਡੇ ਇਹੀ ਪਸੰਦ ਆਇਆ
ਹਾਂਜੀ ਬਾਈ, ਠੀਕ ਹੈ। ਵੀ ਦੇਖਣ ਨੂੰ ਬਾਈ ਉਹ ਲੱਗਦਾ ਨਾ ਜਿਵੇਂ ਕਿ ਪੱਥਰ ਲੱਗਿਆ ਹੁੰਦਾ ਦੂਜਾ।
ਵੀ ਪੱਥਰ ਲੱਗਿਆ ਦੂਰੋਂ, ਹਾਂ ਰੇਸ਼ੇ ਦੇ ਹਿਸਾਬ ਨਾਲ।
ਹਾਂ ਹਾਂ, ਹੈਗੀ ਆ ਦੋਸਤੋ, ਟਾਇਲ ਹੈਗੀ, ਟਾਇਲ ਲੱਗੀ ਹੈ, ਟਾਇਲ ਦਾ ਡਿਜ਼ਾਈਨ ਹੈ, ਜਿਹੜੇ ਰੇਸ਼ੇ ਵਗੈਰਾ ਨੇ ਉਹ ਇਦਾਂ ਲੱਗਦਾ ਜਿਵੇਂ ਮਾਰਬਲ ਲੱਗਿਆ ਹੁੰਦਾ।
ਮਾਰਬਲ ਲੱਗਿਆ
ਹਾਂਜੀ
ਇਹ ਜਿਵੇਂ ਕੁਝ ਸਮੇਂ ਪਹਿਲਾਂ ਡੂੰਗਰੀ ਦਾ ਮਾਲ ਆਉਂਦਾ ਨਹੀਂ ਹੈਗਾ ਜੀ ਮਕਰਾਣੇ ਦਾ ਜੀ, ਉਹਦੇ ਨਾਲ ਮੈਚ ਕਰ ਰਿਹਾ ਜੀ ਇਹ।
ਹਾਂਜੀ ਹਾਂਜੀ ਹਾਂਜੀ, ਲੁੱਕ ਉਦਾਂ ਦੀ ਹੈ।
ਹਾਂ, ਉਹਦੇ ਲੁੱਕ ਦੇ ਰਿਹਾ।
ਇੱਕ ਵਾਰੀ ਅਸੀਂ ਵੀ ਆ ਗਏ ਨਾ, ਸਾਨੂੰ ਲੱਗਿਆ ਵੀ ਹਾਂ ਵੀ ਮਾਰਬਲ ਲੱਗਿਆ ਹੋਇਆ ਇਹਦੇ 'ਚ।
ਹਾਂਜੀ ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਬਾਈ ਇਹ ਜਿਹੜਾ ਕਿ ਆਪਾਂ ਇਹ ਪੱਥਰ ਲਾਇਆ ਪੋਰਚ ਦੇ ਵਿੱਚ ਹੋਰ ਲਾਇਆ ਹਨਾ, ਇਹਦੇ ਅੰਦਰ ਆਹ ਲਾਤਾ। ਤੇ ਜਦੋਂ ਆਪਾਂ ਖਰੀਦਿਆ ਇਹ, ਤੁਹਾਨੂੰ ਬਜਟ ਦੱਸਤਾ ਸੀ ਵੀ ਇੰਨਾ ਕੁ ਬਜਟ ਆ ਜਾਣਾ।
ਇੰਨਾ
ਜਦੋਂ ਤੁਸੀਂ ਖਰੀਦਣਗੇ ਤੁਹਾਨੂੰ ਬਜਟ ਉੱਪਰ ਤਾਂ ਨਹੀਂ ਗਿਆ? ਕਈ ਵਾਰੀ ਨਾ ਇੱਕ ਅਕਸਰ ਆਪਾਂ ਦੇਖਦੇ ਹਾਂ, ਭਰਾ ਹੋਰੀ ਆਪਣੇ ਨਾਲ ਨੇ, ਵੀ ਕਈ ਵਾਰੀ ਆਪਣਾ ਐਸਟੀਮੇਟ ਹੁੰਦਾ ਮਿਸਤਰੀ ਦਾ ਵੀ ਹੁੰਦਾ, ਉਹ ਤੋਂ ਵੀ ਵੱਧ ਜਾਂਦਾ ਹੁੰਦਾ ਕੰਮ, ਵੀ ਤੁਹਾਨੂੰ ਉਦਾਂ ਦਾ ਨਹੀਂ ਕੋਈ ਮਹਿਸੂਸ ਹੋਇਆ?
ਵੱਧ ਜਾਂਦਾ। ਨਹੀਂ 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 ਨਹੀਂ, ਜੇ ਪੱਥਰ ਦਾ ਕਹਿੰਦੇ ਸੀ, ਪੱਥਰ ਦਾ ਤਾਂ ਚੌਗਣਾ ਆਉਂਦਾ ਇਦੋਂ ਹੈਂ, ਚੌਗਣਾ, ਹਾਂਜੀ ਆਉਂਦਾ ਜੀ।
ਠੀਕ ਹੈ ਬਾਈ, ਜਿਵੇਂ ਕਿ ਬਜਟ ਦੱਸਿਆ ਸੀ ਤੁਸੀਂ। ਠੀਕ ਹੈ। ਅੱਛਾ, ਪੱਥਰ ਇਦੋਂ ਚੌਗਣੇ ਰੇਟ ਚ ਆਉਂਦਾ। ਤੇ ਬਾਈ ਜਦੋਂ ਆਪਾਂ ਪੱਥਰ ਤੋਂ ਗੱਲ ਸਟਾਰਟ ਕਰੀਏ, ਜਦੋਂ ਆਪਾਂ ਪੱਥਰ ਤੇ ਮੰਨ ਕੇ ਚੱਲ ਵੀ ਲਾਉਣਾ ਸੀ ਹੁਣ ਇਹਦੇ 'ਚ, ਤੁਸੀਂ ਫਿਰ ਉਹ ਉਦੋਂ ਬਾਅਦ ਕੀ ਸੋਚਿਆ? ਪਲਾਸਟਰ ਪਲੂਸਟਰ ਤਾਂ ਹੋ ਗਈ ਸੀਗੀ ਕੋਠੀ।
ਫਿਰ ਅਸੀਂ ਮਿਸਤਰੀ ਨਾਲ ਰਾਇ ਕਰੀ ਜੀ, ਮਿਸਤਰੀ ਠੇਕੇਦਾਰ ਨਾਲ, ਠੇਕੇਦਾਰ ਤੋਂ ਬਾਅਦ ਠੇਕੇਦਾਰਾਂ ਦਾ ਵੀ ਆਪਣੇ ਪਿੰਡ ਦਾ ਹੀ ਆ ਮਣੀ ਮੁੰਡਾ, ਫਿਰ ਉਹਨੂੰ ਸੱਦ ਲਿਆ।
ਠੀਕ ਹੈ ਬਾਈ। ਠੀਕ ਹੈ। ਹਾਂਜੀ ਬਾਈ। ਤੇ ਬਾਈ ਹੋਰੀ ਜਿਵੇਂ ਇਹਨਾਂ ਨੇ ਬਾਈ ਉਹਨਾਂ ਨੇ ਪੱਥਰ ਲਾਇਆ, ਇਹ ਵੀ ਬੁਲਾ ਲਏ।
ਹਾਂਜੀ, ਇਹ ਵੀ ਬੁਲਾ ਲਏ, ਇਹ ਆਂਦੇ ਵੀ ਤੈਨੂੰ ਬਜਟ 'ਚ ਟੇਲ ਬੈਟਰ ਹੋਊਗੀ, ਤੂੰ ਜਾ ਗੋਰੇ ਦੇ ਰਾਮਪੁਰੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਵੀ ਕਹਿਣ ਦਾ ਮਤਲਬ ਵੀ ਤੁਹਾਨੂੰ ਬਜਟ 'ਚ ਆ ਜੂਗੀ ਟਾਇਲ, ਜਿੰਨਾ ਕੁ ਤੁਸੀਂ ਦੱਸਤਾ ਮੈਂ ਤਾਂ ਬਈ ਇੰਨਾ ਪੈਸਾ ਲਾ ਸਕਦਾ, ਆਪਣਾ ਹੋ ਜੂ ਟਕਿਆ।
ਹਾਂਜੀ, ਫਿਰ ਹਾਂ ਇਹ ਆਂਦੇ ਵੀ ਟਿਕਾ ਹੋ ਜਾਊਗਾ।
ਇਹ ਕਹਿੰਦੇ ਵੀ ਭਾਈ ਟਕਿਆ ਹੋ ਜੂਗਾ ਤੇਰਾ, ਇੰਨੇ ਪੈਸੇ ਚ ਨਾਲੇ ਬਾਹਰ ਲੱਗ ਜੂ। ਤੁਸੀਂ ਤਾਂ ਬਾਈ ਮੈਂ ਕਹਿੰਦਾ ਫਰੰਟ ਤੇ ਵੀ ਉਧਰ ਵੀ ਲਾਈ ਪਈ ਆ ਸਾਰੇ ਹਨਾ, ਉਧਰ
ਹਾਂਜੀ ਹਾਂਜੀ
ਉਹ ਪੋਰਚ ਸਾਰੇ ਚਾਰ ਚੁਫੇਰੇ ਵੀ ਆ, ਇਧਰ ਕੰਨੀ ਤੇ ਵੀ ਹੈ, ਚੌਂਤਰੇ ਤੇ ਵੀ ਹੈ, ਸਾਰੇ
ਵੀ ਬਾਈ, ਉਧਰ ਵੀ ਵਿੱਚੇ ਲੱਗ। ਅੱਛਾ ਅੱਛਾ ਬਾਈ, ਉਹ ਦਿਖਾ ਦਿਓ ਇੱਧਰਲੇ ਪਾਸੇ। ਤੇ ਕਹਿਣ ਦਾ ਮਤਲਬ ਬਾਈ ਅੰਦਰ ਵੀ ਤੇ ਬਾਹਰ ਵੀ ਜਿਹੜੀ ਲੱਗੀ ਹੈ, ਤੁਹਾਨੂੰ ਇਹ ਸੀਗਾ ਵੀ ਪਹਿਲਾਂ ਰਾਇ ਹੈਗੀ ਸੀ ਤੁਹਾਡੀ ਬਾਹਰਲੇ ਪਾਸੇ ਚੜਾਉਣ ਦੀ?
ਬਾਹਰ ਵੀ ਸਾਰੀ ਟੇਲ ਹੀ ਲੱਗੀ ਹੈ। ਨਹੀਂ ਨਹੀਂ, ਪਹਿਲਾਂ ਰਹੇ ਨਹੀਂ ਸੀ ਬਜਟ।
ਅੱਛਾ, ਜਦੋਂ ਤੁਹਾਨੂੰ ਇਹਨਾਂ ਨੇ ਦੱਸਿਆ ਵੀ ਬਜਟ ਚ ਇੰਨੇ ਚ ਆ ਜੂ, ਤੁਸੀਂ ਆਖਿਆ ਬਾਹਰ ਵੀ ਚੜਾ ਦਿੰਦੇ ਆ।
ਹਾਂ, ਫਿਰ A to Z ਸਣੇ ਰਸੋਈ ਦਾ ਸਾਰਾ ਕੁਝ ਉੱਥੇ ਹੀ ਲੈਂਦਾ ਜੀ ਰਾਮਪੁਰੇ, ਟੋਟਲੀ ਸਣੇ ਨਹਾਉਣ ਵਾਲੇ ਦਾ ਜੀ ਸਾਰਾ ਇੱਕ ਥਾਂ ਹੀ ਆਇਆ ਹੋਇਆ।
ਠੀਕ ਹੈ, ਟੋਟਲੀ ਸਮਾਨ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਵੀ ਉਹ ਆਪਾਂ ਨਾਲ ਦੀ ਨਾਲ ਡਿਜ਼ਾਈਨ ਦਿਖਾਉਣੇ ਆ ਬਾਈ ਸਾਰੀ ਕੋਠੀ ਦਾ, ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਜਿਨ੍ਹਾਂ ਭਰਾ ਨੇ ਟਾਇਲ ਲਾਈ ਹੈਗੀ ਇਹ ਕੋਠੀ ਦੇ ਵਿੱਚ। ਤੇ ਬਾਈ ਜੀ ਇਹਦੇ ਬਾਰੇ ਜ਼ਰੂਰ ਦੱਸੋ, ਤੁਸੀਂ ਮੰਨ ਕੇ ਚੱਲੋ ਵੀ ਬਾਈ ਟਾਇਲ ਦਾ ਕੰਮ ਤੁਸੀਂ ਕਰਦੇ ਹੋ, ਟਾਇਲ ਪੱਥਰ ਲਾਉਣ ਦਾ ਨਾ, ਸਾਰੀ ਕੋਠੀ ਦਾ ਸੋਨੂੰ ਸੌਂਪਤਾ ਸੀ ਕੰਮ, ਤੇ ਇਹਦੇ 'ਚ ਬਾਈ ਤੁਹਾਨੂੰ ਕੀ ਕੁਆਲਿਟੀ ਲੱਗੀ ਖਾਸ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੁਆਲਿਟੀ ਬਹੁਤ ਵਧੀਆ ਬਾਈ ਜੀ।
ਕਿਉਂਕਿ ਤੁਸੀਂ ਸਾਡੇ ਤੋਂ ਬੈਟਰ ਦੱਸ ਸਕਦੇ ਹੋ, ਕਿਉਂਕਿ ਤੁਹਾਡਾ ਰੋਜ਼ ਦਾ ਕੰਮ ਆ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਕੁਆਲਿਟੀ ਬਹੁਤ ਵਧੀਆ ਬਾਈ ਜੀ।
ਹਾਂਜੀ,
ਅਤੇ ਕੋਈ ਜਿਵੇਂ ਆਪਾਂ ਹੁਣ ਹੋਰ ਦੁਕਾਨ ਤੋਂ ਟਾਇਲ ਲੈ ਕੇ ਆਵਾਂਗੇ ਵੱਟ, ਉਹਦੇ ਵਿੱਚ 2x4 ਦੇ ਵਿੱਚ ਬਹੁਤ ਜ਼ਿਆਦਾ ਵੱਟ ਆਉਂਦਾ।
ਠੀਕ ਹੈ ਬਾਈ, ਠੀਕ ਹੈ,
ਹਾਂਜੀ ਹਾਂਜੀ। ਜਿਹੜੀ ਇਹ ਟਾਇਲ ਆ, ਇਹ ਸਾਨੂੰ ਬਹੁਤ ਵਧੀਆ ਲੱਗਦੀ ਹੈ ਵੀ ਲਾਉਣ 'ਚ, ਅਤੇ ਜਮਾਂ ਵੱਟ ਵੁੱਟ ਹੈ ਨਹੀਂ।
ਠੀਕ ਹੈ। ਕਹਿੰਦਾ ਤਾਂ ਤੁਹਾਨੂੰ ਲਾਉਣੀ ਵੀ ਸੌਖੀ ਹੋਵੇ ਨਾ, ਉਹ ਵੀ ਚੀਜ਼ ਹੈ ਨਾ, ਤੁਸੀਂ ਉਹ ਚੀਜ਼ ਨੂੰ ਪ੍ਰੈਫਰ ਕਰੋਗੇ ਜਿਹੜੀ ਆਪਾਂ
ਹਾਂਜੀ, ਲਾਉਣੀ ਵੀ ਸੌਖੀ ਹੈ। ਹਾਂਜੀ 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 ਹਾਂਜੀ
ਜੇ
ਲਾਉਣੀ ਸੌਖੀ ਹੈ।
ਹਾਂਜੀ ਲਾਉਣ ਵੇਲੇ ਨਾ
ਆਪਾਂ ਦੇਖ ਲੈਂਦੇ ਹਾਂ ਲਾਉਣ ਵੇਲੇ
ਹਾਂ, ਬੱਟ ਹੁੰਦਾ।
ਜੀ ਵੱਟ ਹੁੰਦਾ ਜੀ ਇਹਦੇ 'ਚ। ਹੁਣ ਇਹਨੂੰ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਕੋਠੀ ਲੱਗੀ ਨੂੰ ਜੀ, ਤੇ ਸਾਲ ਡੇਢ ਸਾਲ ਦੇ ਵਿੱਚ ਟਾਇਲ ਦੱਸ ਦਿੰਦੀ ਹੈ ਵੀ ਇਸ ਕੀ ਆ ਟਾਇਲ।
ਅੱਛਾ ਜੀ,
ਆਹ ਦੇਖੋ ਜੀ, ਉਵੇਂ ਸ਼ਾਈਨਿੰਗ ਪਈ ਆ, ਬਹੁਤ ਵਧੀਆ ਪਈ ਆ।
ਠੀਕ ਹੈ ਬਾਈ, ਠੀਕ ਹੈ। ਨਹੀਂ ਬਾਈ, ਉਵੇਂ ਸ਼ਾਈਨਿੰਗ ਹੈ, ਸਹੀ ਗੱਲ ਹੈ। ਹਾਂ, ਤੇ ਤੁਸੀਂ ਬਾਈ ਇਹ ਫਿਰ ਆਪ ਖੁਦ ਲਾਇਆ ਤੇ ਬਾਹਰਲੇ ਪਾਸੇ ਵੀ ਸਾਰਾ ਕੰਮ ਤੁਸੀਂ ਕੀਤਾ, ਜਿਹੜਾ ਪੱਥਰ ਦਾ ਕੰਮ ਆ ਸਾਰਾ ਤੁਸੀਂ ਕੀਤਾ ਹੈ ਨਾ ਇਹ?
ਹਾਂਜੀ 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 ਹਾਂਜੀ
ਤੇ ਇਹਦੀ ਜੇ ਆਪਾਂ ਕਹੀਏ ਬਾਈ ਸਾਰੇ ਬਜਟ ਦੀ ਗੱਲ ਆਪਾਂ ਕਰੀਏ, ਕੋਠੀ ਬਣ ਗਈ ਹੈ ਨਾ, ਬਾਈ ਹੋਰੇ ਕਹਿੰਦੇ ਵੀ ਬਜਟ ਦੱਸਿਆ ਬਾਈ ਹੋਰਾਂ ਨੇ ਵੀ ਸਹੀ ਰਿਹਾ ਜਿੰਨਾ ਕਿ ਸਾਨੂੰ ਠੇਕੇਦਾਰ ਭਰਾ ਨੇ ਵੀ ਦੱਸਿਆ ਸੀ।
ਹਾਂਜੀ ਹਾਂਜੀ ਹਾਂਜੀ
ਹੁਣ ਤੁਹਾਡੀ ਜੌਬ ਸੀਗੀ ਇਹ ਦੁਆ ਹੈ ਨਾ ਪੱਥਰ ਵਗੈਰਾ ਦੀ, ਇਹ ਬਾਈ ਤੁਸੀਂ ਆਪ ਦਵਾ ਕੇ ਲਿਆਏ ਨਾਲ?
ਹਾਂਜੀ, ਅਸੀਂ ਆਪ ਗਏ ਸੀ, ਨਾਲ ਠੇਕੇਦਾਰ ਵੀ ਗਏ ਸੀ ਤੇ ਮਾਲਕ ਵੀ।
ਇਕੱਠੇ ਹੀ ਗਏ ਸੀ ਬਾਈ ਤੁਸੀਂ।
ਹਾਂਜੀ, ਇਕੱਠੇ ਗਏ ਸੀ ਜੀ। ਹਾਂਜੀ
ਤੇ ਜਿੰਨਾ ਕੁ ਤੁਹਾਨੂੰ ਬਾਈ ਹੋਰਾਂ ਨੇ ਦੱਸਿਆ ਵੀ ਆਪਾਂ ਬਾਈ ਇੰਨੇ ਕੁ ਪੈਸੇ ਲਾਵਾਂਗੇ, ਤੇ ਇਹ ਸਾਰੀ ਕੋਠੀ ਦਾ ਬਾਈ ਸਾਰਾ ਟੋਟਲੀ ਪੱਥਰ ਓਨੇ ਪੈਸਿਆਂ ਦਾ ਆ ਗਿਆ ਜਿੰਨਾ ਕੁ ਬਜਟ ਦੱਸਿਆ ਸੀਗਾ ਸਾਰਾ ਉਹਨਾਂ ਦਾ ਲਿਆ ਕੇ, ਉਦੋਂ ਬਾਅਦ ਤੁਸੀਂ ਲਾਉਣ ਦਾ ਕੰਮ ਰਹਿ ਗਿਆ।
ਹਾਂਜੀ ਹਾਂ, ਜਿੰਨਾ ਕੁ ਦੱਸਿਆ ਸੀ ਉਨਾ ਹੀ ਆਇਆ ਜੀ। ਹਾਂ ਹਾਂਜੀ ਹਾਂਜੀ ਹਾਂਜੀ।
ਤੇ ਸਾਰਾ ਕਹਿੰਦਾ ਮਤਲਬ ਬਾਈ ਕੁਆਲਿਟੀ ਜੇ ਆਪਾਂ ਦੇਖੀਏ, ਜਿਵੇਂ ਆਪਾਂ ਬਜਟ ਦੀ ਗੱਲ ਕਰਦੇ ਹਾਂ ਬਾਈ, ਜੇ ਤੁਸੀਂ ਕਹਿੰਦੇ ਹੋ ਵੀ ਬਜਟ ਓਨਾ ਕੁ ਰਿਹਾ, ਕਿਤੇ ਇਹ ਤਾਂ ਨਹੀਂ ਕੰਪਰੋਮਾਈਜ਼ ਕੀਤਾ ਵੀ ਯਾਰ ਇੱਥੇ ਮਾੜਾ ਛੋਟ ਘੱਟ ਪੈਸਿਆਂ ਵਾਲਾ ਲਾ ਦਈਏ ਜਾਂ ਘੱਟ, ਕਿਉਂਕਿ ਇਹ ਟਾਇਲ ਤਾਂ 20 ਤੋਂ ਵੀ ਸਟਾਰਟ ਹੋ ਜਾਂਦੀ ਹੈ, 100 ਤੱਕ ਜਾਂਦੀ ਹੈ, ਤੇ ਕੋਈ ਇਦਾਂ ਦਾ ਤਾਂ ਨਹੀਂ ਬਾਈ ਰੇਟ ਰੂਟ?
ਕੁਆਲਿਟੀ ਜੀ ਬਹੁਤ ਵਧੀਆ ਸਾਰੀ। ਹਾਂਜੀ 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 ਹਾਂਜੀ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਜੀ, ਬਹੁਤ ਵਧੀਆ ਕੀਤਾ।
ਠੀਕ ਹੈ ਜੀ,
ਹੋਰ ਤੁਸੀਂ ਉਸ ਹਿਸਾਬ ਨਾਲ ਲਾਈ ਸਾਰਾ ਉਵੇਂ। ਹਾਂ, ਜਿੱਥੇ ਜਿੱਥੇ ਉਹ ਲੋੜ ਸੀ ਉਹ ਲਾਈ ਹੈ ਜੀ।
ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਉਹ ਉਦਾਂ ਦੀ ਲਾਈ ਹੈ।
ਹਾਂਜੀ ਹਾਂਜੀ ਹਾਂਜੀ, ਕੁਆਲਿਟੀ।
ਤੇ ਬਾਈ ਦਿਖਾ ਦਿਓ, ਕੁਆਲਿਟੀ ਦਿਸ ਹੀ ਰਹੀ ਹੈ ਤੁਹਾਨੂੰ, ਬਾਹਰ ਵੀ ਦਿਖਾ ਦਿਓ, ਸਾਰੀ ਐਲੀਵੇਸ਼ਨ ਤੇ ਵੀ ਲੱਗੀ ਹੋਈ ਹੈ ਇੱਧਰਲੇ ਪਾਸੇ, ਤੇ ਉਹ ਵੀ ਦਿਖਾ ਦਿਓ, ਆਹ ਟਾਇਲ ਵੀ ਇੱਥੋਂ ਵੀ ਦਿਖਾਓ ਤੁਸੀਂ, ਦਿਖਾਈ ਚੱਲੋ ਨਾਲ ਦੀ ਨਾਲ।
ਹਾਂਜੀ ਹਾਂਜੀ
ਆਪਾਂ ਆਪਣੇ ਭਰਾਵਾਂ ਨੂੰ ਡਿਜ਼ਾਈਨ ਆਪਾਂ ਹਰ ਕੋਠੀ ਦਾ ਦਿਖਾਉਣੇ ਹੁੰਦੇ ਆ ਕਿੱਥੇ ਕਿੱਥੇ ਕੀ ਬਣਿਆ।
ਹਾਂਜੀ ਹਾਂਜੀ ਠੀਕ। ਹਾਂਜੀ ਹਾਂਜੀ।
ਤੇ ਇੱਧਰ ਬਾਈ ਦੱਸੋ ਜੇ ਆਪਾਂ ਸਟਾਰਟਿੰਗ ਦੇ ਵਿੱਚ ਆਏ ਆ ਇੱਧਰ।
ਇਹ ਡਰਾਇੰਗ ਰੂਮ ਬਣ ਗਿਆ ਜੀ ਆਪਣਾ। ਹਾਂ ਹਾਂ ਹਾਂਜੀ ਹਾਂ ਹਾਂਜੀ, ਇੱਕ ਗੇਟ ਤਾਂ ਬਾਹਰ ਰੱਖਿਆ ਪਿਆ ਜੀ।
ਅੱਛਾ, ਇਹ ਖੁੱਲਾ ਡਰਾਇੰਗ ਰੂਮ ਆ ਦੋਸਤੋ, ਇਹਦਾ ਇੱਕ ਗੇਟ ਬਾਹਰ ਦੇਤਾ ਬਾਈ ਹੈ।
ਹਾਂ ਹਾਂ
ਠੀਕ ਹੈ ਜੀ, ਠੀਕ ਹੈ। ਤੇ ਬਾਈ ਜਦੋਂ ਆਪਾਂ ਇੰਟਰ ਹੋਏ ਆ, ਇਹ ਰਾਈਟ ਸਾਈਡ ਤੇ ਆ ਗਿਆ ਲੌਬੀ ਦੇ ਵਿੱਚ, ਤੇ ਲੈਫਟ ਸਾਈਡ ਤੇ ਵੀ ਆਪਾਂ ਦਿਖਾਉਣੇ ਬਾਈ, ਆ ਜਾਓ।
ਹਾਂਜੀ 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 ਹਾਂ ਹਾਂ।
ਤੇ ਇੱਧਰ ਕਿਚਨ ਆ ਗਿਆ ਵੀ।
ਇਹ ਕਿਚਨ ਬਣ ਗਿਆ ਜੀ ਮਗਰ ਬੈਕ ਸਾਈਡ।
ਠੀਕ ਹੈ ਬਾਈ, ਖੁੱਲਾ ਕਿਚਨ ਹੈ ਨਾ ਬਾਈ, ਉਧਰ ਆਰਜੀ ਰਸੋਈ ਹੋਇਆ ਆ, ਦਿਖਾ ਕੇ ਆ ਦਿਖਾ ਬਾਈ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂ। ਉਹ ਮਗਰ ਆਪਣਾ ਜਿਵੇਂ ਪਿੰਡਾਂ ਦੇ ਵਿੱਚ ਓਪਨ ਚੁੱਲ੍ਹੇ ਚੌਂਕੇ ਚੱਲਦੇ ਜੀ, ਹਾਂ, ਉਸ ਤਰ੍ਹਾਂ ਜਗ੍ਹਾ ਬਣਾਤੀ ਜੀ ਸਾਈਡ ਇਹ।
ਹਾਂਜੀ ਹਾਂਜੀ ਬਾਈ, ਇੱਧਰ ਵੀ ਮੈਂ ਕਹਿੰਦਾ ਸਾਰੇ ਪੱਕਾ ਕਰਤਾ ਬਾਈ ਉਹਨਾਂ ਨੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਕਮਰਿਆਂ ਦੇ ਵਿੱਚ ਮਤਲਬ ਕਿ ਵਿੰਡੋ ਵਗੈਰਾ ਲਾਤੀਆਂ, ਰੋਸ਼ਨੀ ਵਗੈਰਾ ਜਾਂਦੀ ਹੈ ਜੀ।
ਬਾਂਗ ਠੀਕ ਹੈ ਬਾਈ, ਹਾਂ, ਨਾਲੇ ਵਿੰਡੋ ਨਾਲ ਰੋਸ਼ਨੀ ਪੈਂਦੀ ਹੈ, ਬਾਂਗ ਆ ਗਈ ਨਾ ਜਗ੍ਹਾ ਦੇ ਵਿੱਚ।
ਹਾਂ ਹਾਂਜੀ ਹਾਂ। ਤੇ ਇਹ ਗੁਣੀ ਇੱਥੇ ਕੱਢਤਾ ਸੀਗਾ ਇੱਧਰੋਂ, ਮਤਲਬ ਚੁੱਲ੍ਹੇ ਚੌਂਕੇ 'ਚ ਵਰਤ ਲੈਣੇ ਜੀ ਇਸ ਨੂੰ।
ਤੇ ਬਾਈ
ਵਾਸ਼ਿੰਗ ਮਸ਼ੀਨ ਵਗੈਰਾ ਇੱਧਰ ਏਰੀਆ ਬਣ ਗਿਆ ਜੀ, ਸਮਝ ਲਓ ਇੱਕ ਤਰ੍ਹਾਂ।
ਇੱਧਰ ਵੀ ਦਿਖਾ ਦਿਓ।
ਹਾਂ
ਕਹਿਣ ਦਾ ਮਤਲਬ ਬਾਈ ਹੋਰਾਂ ਨੇ ਇੱਕ ਕਮਰੇ ਜਿੰਨਾ ਦਾ ਇੱਥੇ ਲਾਇਆ ਪਿਆ ਪੱਥਰ, ਸਾਈਡਾਂ ਤੇ ਵੀ, ਪਿਛਲੇ ਵੀ ਜਗ੍ਹਾ ਗਈ, ਸਾਈਡਾਂ ਤੇ ਵੀ ਆ, ਸਾਰਾ ਦਿਖਾ ਦਿਓ।
ਹਾਂਜੀ ਹਾਂ
ਤੇ ਟੋਟਲ ਬਾਈ ਹੋਰਾਂ ਨਾਲ ਆਪਾਂ ਬਜਟ ਦੀ ਗੱਲ ਕਰਾਂਗੇ, ਕਿੰਨੇ ਕੁ ਪੈਸਿਆਂ 'ਚ ਸਾਰਾ ਸਮਾਨ ਆ ਗਿਆ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਇੱਕ ਵਾਰੀ ਤੁਹਾਨੂੰ ਸਾਰਾ ਡਿਜ਼ਾਈਨ ਦਿਖਾਉਣੇ ਚੱਲ ਕੇ। ਤੇ ਆ ਜਾਓ ਜੀ, ਕਿਚਨ ਦੇ ਵਿੱਚ ਵਾਪਸ ਆ ਗਏ ਆਪਾਂ। ਤੁਹਾਨੂੰ ਆਰਜੀ ਰਸੋਈ ਜਿਹੜੀ ਆਪਾਂ ਬਾਹਰ ਚੁੱਲ੍ਹਾ ਚੌਕਾ ਕਹਿ ਸਕਦੇ ਹਾਂ ਪਿੰਡਾਂ 'ਚ, ਉਹ ਆਪਾਂ ਰੱਖਦੇ ਹੁੰਦੇ ਹਾਂ, ਉਹ ਦਿਖਾਤਾ ਤੁਹਾਨੂੰ। ਬਾਈ ਡਰਾਇੰਗ ਰੂਮ ਵੀ ਹੋ ਗਿਆ, ਕਿਚਨ ਵੀ ਹੋ ਗਿਆ ਹਨਾ।
ਹਾਂਜੀ।
ਤੇ ਇੱਧਰ ਬਾਈ ਇਹ ਸਟੋਰ ਹੋ ਗਿਆ।
ਇਹ ਸਟੋਰ ਹੈ ਜੀ।
ਤੇ ਬਾਈ ਜੇ ਆਪਾਂ ਇਹਦੀ ਗੱਲ ਕਰੀਏ, ਆ ਜੋੜੀਆਂ ਲੱਗੀਆਂ ਹਨਾ, ਇਹ ਬਾਈ ਸਰਮੈਕਾ ਲੱਗਿਆ ਹੋਇਆ ਬੋਰਡ ਦੇ ਉੱਤੇ।
ਹਾਂਜੀ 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 ਹਾਂਜੀ। ਇਹ ਸਰਮੇਕਾ ਲੱਗਿਆ ਜੀ। ਹਾਂਜੀ, ਬੋਰਡ ਦੇ ਉੱਤੇ ਜੀ।
ਠੀਕ ਹੈ ਬਾਈ, ਤੇ ਆਪਾਂ ਖਰਚੇ ਦੀ ਗੱਲ ਵੀ ਕਰਾਂਗੇ ਕੋਠੀ ਦੀ ਬਾਈ ਸਾਰੀ ਹਨਾ, ਆਪਾਂ ਇੱਕ ਵਾਰੀ ਡਿਜ਼ਾਈਨ ਦਿਖਾ ਦਈਏ।
ਹਾਂਜੀ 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 ਹੂੰ ਹਾਂਜੀ
ਤੇ ਬਾਈ ਇੱਧਰ ਦਿਖਾ ਦਿਓ, ਆਹ ਵਾਸ਼ਰੂਮ ਦਾ ਏਰੀਆ ਆ ਗਿਆ ਜੀ, ਆਹ ਵਾਸ਼ਰੂਮ ਹੈ। ਤੇ ਬਾਈ ਇਹ ਵਾਸ਼ਰੂਮ ਮੰਨ ਕੇ ਚੱਲੋ ਇਹ ਲੌਬੀ ਨਾਲ ਹੀ ਅਟੈਚ ਹੈ ਇਕੱਲੀ ਨਾਲ?
ਹਾਂਜੀ, ਲੋਬੀ ਦਾ ਇੱਕੋ ਬੈੱਡਰੂਮ ਹੈ ਜੀ।
ਅੱਛਾ, ਕਮਰੇ ਨਾਲ ਵੀ ਅਟੈਚ ਹੈ ਬਾਈ ਹੋਰਾਂ ਨੇ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਇੱਧਰ ਬੈੱਡਰੂਮ ਆ ਗਿਆ।
ਹਾਂਜੀ।
ਤੇ ਬੈੱਡਰੂਮ ਨਾਲ ਅਟੈਚ ਰੱਖਿਆ ਨਹੀਂ ਬਾਈ?
ਇਹਦਾ ਅਟੈਚ ਹੈ ਜੀ, ਪਹਿਲਾਂ ਡਰੈਸਿੰਗ ਬਣਿਆ ਜੀ ਜਿੱਥੇ ਆਪਣਾ। ਹਾਂਜੀ।
ਅੱਛਾ ਅੱਛਾ, ਉਹੀ ਵਾਸ਼ਰੂਮ ਹੈ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ।
ਹਾਂ।
ਕਹਿਣ ਦਾ ਮਤਲਬ ਉਧਰੋਂ ਬਾਈ ਉਹ ਨਾਂਗਾ ਸੀਗਾ ਉਹਦਾ, ਵਾਸ਼ਰੂਮ ਇੱਕੋ ਹੀ ਆ ਗਿਆ, ਡਰੈਸਿੰਗ ਇਹਨੂੰ ਇਕੱਲੇ ਨੂੰ ਅਟੈਚ ਕਰਤਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਦੋਸਤੋ, ਡਿਜ਼ਾਈਨ ਕਿਵੇਂ ਲੱਗਿਆ ਤੁਸੀਂ ਦੱਸਣਾ ਜ਼ਰੂਰ ਹੈ। ਤੇ ਇੱਕ ਬਾਈ ਬੈੱਡਰੂਮ ਇੱਕੋ ਹੀ ਹੈ ਇਹਦੇ 'ਚ?
ਹਾਂਜੀ, ਇੱਕੋ ਸਾਹਮਣੇ ਜੀ ਬੈਡਰੂਮ।
ਅੱਛਾ, ਇੱਧਰ ਦਿਖਾ ਦਈਏ ਬਾਈ, ਆਹ ਡਿਜ਼ਾਈਨ ਆ ਗਿਆ ਇੱਧਰਲੇ ਪਾਸੋਂ ਦੋਸਤੋ, ਇੱਕ ਆਹ ਬੈੱਡਰੂਮ ਆ ਗਿਆ।
ਹਾਂਜੀ ਹਾਂ। ਹਾਂਜੀ
ਖੁੱਲੇ ਬੈੱਡਰੂਮ ਨੇ ਕੋਠੀ ਦੇ।
ਹਾਂਜੀ ਹਾਂਜੀ।
ਟੋਟਲ ਕੋਠੀ ਦੇ ਵਿੱਚ ਜੇ ਆਪਾਂ ਦੇਖੀਏ ਪੱਥਰ ਤੋਂ ਲਾ ਕੇ ਜੋੜੀਆਂ ਦਾ ਵੀ ਕੰਮ ਹੋਇਆ।
ਹਾਂਜੀ ਹਾਂਜੀ।